ਪ੍ਰਤਾਪ ਕੜਿਆਣੇ ਵਾਲਾ ਪੁੱਜਾ ਹੋਇਆ ਇਹਦੇ ਵੱਡੇ ਕਬੱਡੀ ਕੱਪ ਉੱਤੇ, ਤਾੜੀਆਂ ਜ਼ੋਰਦਾਰ। ਥੋੜੀ ਸੱਟ ਦੇ ਕਾਰਨ ਕਹਿੰਦੇ ਗਰਾਊਂਡਾਂ ਤੋਂ ਦੂਰ ਹੈ। ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਤਕੜਾ ਖੇਡ ਕੇ ਆਇਆ। ਤੁਹਾਡੇ ਪਿੰਡ ਦਾ ਨਾਂ ਚਮਕਾਤਾ ਪੂਰੀ ਦੁਨੀਆ ਦੇ ਵਿੱਚ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ।
ਲੈ ਵੀ ਪ੍ਰਤਾਪ ਦੋ ਕਦਮ ਚੱਲ ਕੇ ਇਧਰਲੇ ਪਾਸੇ ਆ ਗਰਾਊਂਡ ਦੇ ਵਿੱਚ। ਪ੍ਰਤਾਪ ਨੂੰ ਬੇਨਤੀ ਹੈ ਸਟੇਜ ਦੇ ਸਾਹਮਣੇ ਆ ਜਾਵੇ, ਦੋ ਕਦਮ ਚੱਲ ਕੇ ਸਟੇਜ ਦੇ ਸਾਹਮਣੇ ਆ ਜਾਵੇ, ਪ੍ਰਤਾਪ ਨੂੰ ਬੇਨਤੀ ਹੈ। ਲਵਲੀ ਯੂਕੇ ਵੱਲੋਂ ਤੇ ਮਿਡਵੇ ਕਬੱਡੀ ਕਲੱਬ ਯੂਕੇ ਵੱਲੋਂ ਕਹਿੰਦੇ ਪੰਜਾਹ ਪੰਜਾਹ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ, ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਜਿਹੜਾ ਮਾਣ ਸਨਮਾਨ ਅੱਜ ਪ੍ਰਤਾਪ ਕੜਿਆਣੇ ਦਾ ਕੀਤਾ ਜਾਣਾ ਹੈ। ਆ ਆ ਗਿਆ ਪ੍ਰਤਾਪ ਕੜਿਆਣੇ ਵਾਲਾ। ਜੋੜੀਆਂ ਕਹਿੰਦੇ ਮਸ਼ਹੂਰ ਹੋਈਆਂ ਕਬੱਡੀ ਦੇ ਵਿੱਚ, ਜਿਵੇਂ ਫਰਿਆਦ ਤੇ ਇੰਦਰਜੀਤ ਦੀ ਜੋੜੀ ਮਸ਼ਹੂਰ ਹੋਈ ਹੈ, ਉਵੇਂ ਇੱਕ ਆਹ ਜੋੜੀ ਹੈ। ਆ ਆ ਗਿਆ ਕਹਿੰਦੇ ਪ੍ਰਤਾਪ। ਲੈ ਵੀ ਜਸ਼ਨ ਕਿੱਥੇ ਆ? ਜਸ਼ਨ ਆ ਇਧਰਲੇ ਪਾਸੇ ਨੂੰ। ਜਸ਼ਨ ਨੂੰ ਬੇਨਤੀ ਇਧਰਲੇ ਪਾਸੇ ਆਵੇ। ਜਸ਼ਨ ਆ ਇਧਰਲੇ ਪਾਸੇ ਨੂੰ। ਆ ਆ ਗਿਆ ਜਸ਼ਨ ਆਲਮਗੀਰ ਵਾਲਾ। ਆ ਜੋੜੀ ਕਹਿੰਦੇ ਦੁਨੀਆ ਭਰ ਚ ਮਸ਼ਹੂਰ ਹੋਈ ਆ। ਦੋਨੇ ਜਣੇ ਫਤਿਹ ਸਾਂਝੀ ਕਰੋ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਕੱਢ ਕੇ। ਪ੍ਰਤਾਪ ਕੜਿਆਣਾ ਤੇ ਜਸ਼ਨ।
ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ। ਅੱਜ ਕੜਿਆੜੇ ਵਾਲੇ ਨੇ ਸਾਰੇ ਸਟਾਰ ਸੱਦ ਲਏ, ਦੁਨੀਆ ਨੇ ਚੋਟੀ ਦੇ ਮੱਲ ਸੱਦੇ ਨੇ। ਮੀਰਪੁਰੀਆ ਏਕਮ, ਇੱਕ ਵਾਰੀ ਏਕਮ ਹੱਥ ਖੜਾ ਕਰੀ ਨੌਜਵਾਨਾਂ, ਤਾੜੀਆਂ ਮਾਰ ਦੋ ਜ਼ੋਰਦਾਰ। ਮੀਰਪੁਰੀਆ।